ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Majha1 ਚੈਨਲ ਦੇ ਉੱਤੇ। ਤੇ ਅੱਜ ਆਪਾਂ ਪਹੁੰਚੇ ਹਾਂ ਧੰਨ ਧੰਨ ਬਾਬਾ ਨੌਧ ਸਿੰਘ ਜੀ ਦੇ ਅਸਥਾਨ ਉੱਤੇ, ਗੁਰਦੁਆਰਾ samadh baba naudh singh ji, ਜੋ ਕਿ ਤਰਨ ਤਾਰਨ ਤੋਂ ਅੰਮ੍ਰਿਤਸਰ ਰੋਡ ਉਸ ਉੱਪਰ ਇਹ ਗੁਰਦੁਆਰਾ ਰੋਡ ਉੱਪਰ ਸਥਿਤ ਹੈ। ਇਹ ਜੋ ਗੁਰਦੁਆਰਾ ਸਾਹਿਬ ਹੈ, ਇਹ ਇੱਕ ਇਤਿਹਾਸਕ ਸਥਾਨ ਹੈ ਬਾਬਾ ਨੌਧ ਸਿੰਘ ਜੀ ਦਾ। ਅਤੇ ਬਾਬਾ ਨੌਧ ਸਿੰਘ ਜੀ ਸਨ ਜੋ ਉਹ ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਅਨੁਸਾਰ ਉਹਨਾਂ ਜੀ ਦੇ ਮਾਸੀ ਦੇ ਭਰਾ, ਮਾਸੀ ਦੇ ਪੁੱਤਰ ਭਰਾ ਸਨ। ਅਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਕਬਜ਼ਾ ਕਰ ਲਿਆ ਗਿਆ ਅਤੇ ਉਸ ਵੇਲੇ ਬਾਬਾ ਦੀਪ ਸਿੰਘ ਜੀ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੋਂ ਹਰਿਮੰਦਰ ਸਾਹਿਬ ਜੀ ਨੂੰ ਆਜ਼ਾਦ ਕਰਾਉਣ ਵਾਸਤੇ ਉਸ ਜਗ੍ਹਾ ਦੇ ਉੱਪਰੋਂ ਚਾਲੇ ਪਾਏ ਅਤੇ ਤਰਨਤਾਰਨ ਦੇ ਰਸਤੇ ਹੁੰਦੇ ਹੋਏ ਹੋਰ ਆਪਣੇ ਸਿੱਖੀ ਸਿੰਘਾਂ ਦੇ ਨਾਲ ਜਦੋਂ ਇਸ ਜਗ੍ਹਾ ਸਥਾਨ ਦੇ ਉੱਤੇ ਪਹੁੰਚੇ, ਉਸ ਵੇਲੇ ਬਾਬਾ ਨੌਧ ਸਿੰਘ ਜੀ ਨੇ ਆਪਣੀ ਵਡੇਰੀ ਉਮਰ ਹੋਣ ਦੇ ਬਾਵਜੂਦ ਵੀ ਉਸ ਵੇਲੇ ਦੀ ਜੰਗ ਵਿੱਚ ਹਿੱਸਾ ਲਿਆ ਅਤੇ ਦੁਸ਼ਮਣ ਦੇ ਆਹੂ ਲਾਹੇ। ਕਿਉਂਕਿ ਬਾਬਾ ਨੌਧ ਸਿੰਘ ਜੀ ਸਨ ਉਹ ਸਨ ਜੋ ਉਹ ਬਾਬਾ ਦੀਪ ਸਿੰਘ ਜੀ ਦੇ ਨਾਲੋਂ ਉਮਰ ਦੇ ਵਿੱਚ ਵੱਡੇ ਸਨ। ਅਤੇ ਚੱਲਦੀ ਚਲਦੀ ਵੀਡੀਓ ਦੇ ਵਿੱਚ ਆਪਣਾ ਇੱਕ ਸਵਾਲ ਹੈ ਜਿਸ ਦਾ ਜਵਾਬ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖਣਾ ਹੈ ਕਿ ਜੋ ਨਿਹੰਗ ਸਿੰਘ ਨੇ ਉਹ ਸਵਾ ਲੱਖ ਕਿਹੜੀ ਸੰਖਿਆ ਨੂੰ ਆਖਦੇ ਨੇ। ਸਵਾਲ ਇੱਕ ਵਾਰੀ ਫਿਰ ਦੁਹਰਾ ਦਿਆਂ ਕਿ ਜੋ ਨਿਹੰਗ ਸਿੰਘ ਨੇ ਉਹ ਸਵਾ ਲੱਖ ਕਿਹੜੀ ਸੰਖਿਆ ਨੂੰ ਆਖਦੇ ਨੇ। ਸੰਖਿਆ ਮਤਲਬ ਕਿ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇਸ ਤੋਂ ਲੈ ਕੇ ਇੱਕ ਤੋਂ ਲੈ ਕੇ ਕੋਈ ਵੀ ਸੰਖਿਆ ਹੋ ਸਕਦੀ ਹੈ ਅੱਗੇ, ਕਿ ਜੋ ਨਿਹੰਗ ਸਿੰਘ ਨੇ ਉਹ ਸਵਾ ਲੱਖ ਕਿਹੜੀ ਸੰਖਿਆ ਨੂੰ ਆਖਦੇ ਨੇ। ਅਤੇ ਆਪਾਂ ਸਾਹਮਣੇ ਦਰਸ਼ਨ ਕਰ ਰਹੇ ਹਾਂ ਹੁਣ ਜਿਸ ਅਸਥਾਨ ਦੇ ਉੱਤੇ ਸਾਹਮਣੇ ਤੁਸੀਂ ਦਿਖਾਈ ਦੇ ਰਿਹਾ ਕਿ ਅੱਜ ਨਿਸ਼ਾਨ ਸਾਹਿਬ ਦਾ ਜੋ ਚੋਲਾ ਸਾਹਿਬ ਉਹਦੀ ਸੇਵਾ ਹੋ ਰਹੀ ਹੈ ਅਤੇ ਜੋ ਇੱਕ ਸਿੰਘ ਆ ਉਹ ਨਿਸ਼ਾਨ ਸਾਹਿਬ ਉੱਪਰ ਸੇਵਾ ਕਰ ਰਿਹਾ ਹੈ। ਅਤੇ ਅੱਜ ਆਪਾਂ ਸਾਹਮਣੇ ਦੇਖ ਹੀ ਰਹੇ ਹਾਂ ਕਿ ਸੰਗਤ ਵਾਸਤੇ ਜੋ ਹੈ ਇੱਥੇ ਬਹੁਤ ਵੱਡੀ ਸਹੂਲਤ ਹੈ ਗੁਰਦੁਆਰਾ ਸਾਹਿਬ ਵੱਲੋਂ। ਸਾਹਮਣੇ ਤੁਸੀਂ ਦੇਖ ਰਹੇ ਹੋਗੇ ਕਿ ਚਾਹ ਵਾਲੀ ਕੇਤਲੀ ਵੀ ਸਾਹਮਣੇ ਪਈ ਹੋਈ ਹੈ ਅਤੇ ਸੰਗਤ ਹੈ ਜੋ ਪ੍ਰਸ਼ਾਦੇ ਛਕ ਰਹੀ ਹੈ। ਅਤੇ ਸਾਹਮਣੇ ਦੇਖਿਆ ਹੋਏਗਾ ਟੇਬਲ ਵੀ ਲੱਗੇ ਹੋਏ ਨੇ ਕਿ ਸੰਗਤ ਨੂੰ ਬਹੁਤ ਵੱਡੀ ਸਹੂਲਤ ਹੈ। ਜੋ ਸਾਹਮਣੇ ਰੋਡ ਤੁਸੀਂ ਦੇਖ ਰਹੇ ਜੇ, ਇਸ ਰੋਡ ਦੇ ਉੱਪਰ ਸਾਰਾ ਦਿਨ ਰਾਤ ਜੋ ਇਹ ਰੋਡ ਚੱਲਦਾ ਰਹਿੰਦਾ ਅਤੇ ਸੰਗਤ ਆਉਂਦੀ ਜਾਂਦੀ ਰਹਿੰਦੀ ਹੈ। ਸਾਹਮਣੇ ਤੁਸੀਂ ਚਾਹ ਵੀ ਦਾ ਵੀ ਦੇਖ ਸਕਦੇ ਹੈਗੇ, ਲੰਗਰ ਚੱਲਦਾ ਜੋ ਚੱਲ ਰਿਹਾ ਹੈ ਚਾਹ ਦਾ ਵੀ। ਅਤੇ ਸੰਗਤ ਜੋ ਹੈ ਇਸ ਦਾ ਸਥਾਨ ਦੇ ਉੱਪਰ ਆ ਕੇ ਠਹਿਰ ਕੇ ਉਹ ਪ੍ਰਸ਼ਾਦੇ ਪਾਣੀ ਛਕਦੀ ਹੈ। ਅਤੇ ਜਿਸ ਦਾ ਵੀ ਜੋ ਸ਼ਰਧਾ ਮੁਤਾਬਕ ਜੋ ਸੰਗਤ ਹੈ ਜੋ ਉੱਪਰੋਂ ਦੀ ਤਾਂ ਅਸੀਂ ਸਾਹਮਣੇ ਦੇਖ ਰਹੇ ਜੇ ਕਿ ਰੋਡ ਦੇ ਉੱਪਰੋਂ ਲੰਘ ਰਹੀ ਹੈ ਸੰਗਤ, ਉਹ ਆਪਣੀ ਮਰਜ਼ੀ ਮੁਤਾਬਕ ਲੰਗਰ ਪਾਣੀ ਵਾਸਤੇ ਸੇਵਾ ਆ ਉਹ ਕਰ ਰਹੀ ਹੈ।
ਅਤੇ ਜਿਸ ਅਸਥਾਨ ਦੇ ਉੱਪਰ, ਜਿਸ ਜਗ੍ਹਾ ਦੇ ਉੱਪਰ ਆਪਾਂ ਖੜ੍ਹੇ ਹਾਂ ਇਸ ਵਕਤ, ਇਹ ਰੋਡ ਅੰਮ੍ਰਿਤਸਰ ਤੋਂ ਆ ਰਿਹਾ ਹੈ ਅਤੇ ਤਰਨ ਤਾਰਨ ਵਾਲੀ ਸਾਈਡ ਨੂੰ ਜਾ ਰਿਹਾ ਹੈ। ਸਾਹਮਣੇ ਜੋ ਗੁਰਦੁਆਰਾ ਸਾਹਿਬ ਦਿਖਾਈ ਦੇ ਰਿਹਾ ਹੈ, ਇਹ ਗੁਰਦੁਆਰਾ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਅਤੇ ਅੰਦਰ ਸਮਾਧ ਬਣੀ ਹੋਈ ਹੈ ਬਾਬਾ ਨੌਧ ਸਿੰਘ ਜੀ ਦੀ। ਅਤੇ ਅੰਦਰ ਗੁਰਬਾਣੀ ਦਾ ਜੋ ਜਾਪ ਹੈ, ਜੋ ਸਿਮਰਨ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਹੈ, ਉਹ ਉਸਦਾ ਜਾਪ ਜੋ ਹੈ ਚੱਲਦਾ ਰਹਿੰਦਾ ਹੈ ਸੰਗਤ ਦੇ ਵੱਲੋਂ। ਅਤੇ ਅੱਗੇ ਆਪਾਂ ਹੁਣ ਚੱਲਾਂਗੇ, ਜਿਸ ਜਗ੍ਹਾ ਦੇ ਉੱਪਰ ਪਾਰਕਿੰਗ ਹੈ ਉਸ ਸਾਈਡ ਵੱਲ ਆਪਾਂ ਚੱਲਾਂਗੇ। ਇਹ ਸਾਹਮਣੇ ਤੁਸੀਂ ਦੇਖ ਸਕਦੇ ਜੇ ਕਿ ਸੰਗਤ ਜਿਸ ਨੇ ਇਸ ਜਗ੍ਹਾ ਉੱਪਰ ਠਹਿਰਨਾ ਹੁੰਦਾ ਹੈ, ਉਹ ਠਹਿਰ ਕੇ ਸੇਵਾ ਵੀ ਕਰ ਲੈਂਦੇ ਨੇ ਅਤੇ ਪ੍ਰਸ਼ਾਦੇ ਵੀ ਛਕ ਲੈਂਦੇ ਨੇ ਅਤੇ ਚਾਹ ਦਾ ਲੰਗਰ ਤੁਸੀਂ ਸਾਹਮਣੇ ਦੇਖ ਹੀ ਸਕਦੇ ਜੇ, ਇੱਥੇ ਚੌਵੀ ਘੰਟੇ ਜੋ ਹੈ ਚੱਲਦਾ ਰਹਿੰਦਾ ਹੈ। ਅਤੇ ਆਪਾਂ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਟੇਬਲ ਵੀ ਲੱਗੇ ਹੋਏ ਸੀ ਪਿੱਛੇ ਆਪਾਂ ਦੇਖੇ ਨੇ, ਅਤੇ ਸੰਗਤ ਦੀ ਸਹੂਲਤ ਵਾਸਤੇ ਟੇਬਲ ਵੀ ਲਗਾਏ ਗਏ ਨੇ। ਅਤੇ ਇਹ ਜੋ ਸਾਹਮਣੇ ਆਪਾਂ ਨੂੰ ਦਿਖਾਈ ਦੇ ਰਿਹਾ ਜਿਸ ਜਗ੍ਹਾ ਦੇ ਉੱਪਰ, ਇਸ ਤਰ੍ਹਾਂ ਇਸ ਜਗ੍ਹਾ ਦੇ ਉੱਪਰ ਪੀਣ ਵਾਲੇ ਪਾਣੀ ਵਾਸਤੇ ਟੂਟੀਆਂ ਲੱਗੀਆਂ ਹੋਈਆਂ ਨੇ। ਅਤੇ ਸਾਹਮਣੇ ਤੁਹਾਨੂੰ ਬਾਬਾ ਜੀ ਹੁਣੀ ਬਜ਼ੁਰਗ ਬੈਠੇ ਦਿਖਾਈ ਦੇ ਰਹੇ ਹੋਣਗੇ ਸਾਹਮਣੇ। ਇਹ ਇੱਥੇ ਜੋ ਹੈ ਬਰਤਨ ਮਾਂਜਣ ਦੀ, ਬਰਤਨਾਂ ਦੀ ਸੇਵਾ ਹੁੰਦੀ ਹੈ। ਜਿਸ ਵੀ ਸੰਗਤ ਨੇ ਇਹ ਸੇਵਾ ਕਰਨੀ ਹੁੰਦੀ ਹੈ ਇਸ ਜਗ੍ਹਾ ਦੇ ਉੱਪਰ ਆ ਕੇ ਬਰਤਨਾਂ ਦੀ, ਉਹ ਸੇਵਾ ਕਰਦੇ ਨੇ। ਅਤੇ ਹੁਣ ਚੱਲਦੇ ਹਾਂ ਆਪਾਂ ਜਰਾ ਅੱਗੇ ਵੱਲ ਨੂੰ, ਤੁਹਾਨੂੰ ਦਿਖਾਉਂਦੇ ਹਾਂ ਪਾਰਕਿੰਗ। ਪਾਰਕਿੰਗ ਕਿਹੜੀ? ਜਿਸ ਉਹ ਪਾਰਕਿੰਗ ਆ ਜਿਸ ਜਗ੍ਹਾ ਦੇ ਉੱਪਰ ਟਰੱਕਾਂ ਵਾਲੇ ਵੀਰ ਜਾਂ ਕਾਰਾਂ ਵਾਲੇ ਵੀਰ ਜਿਨ੍ਹਾਂ ਵੀ ਪ੍ਰਸ਼ਾਦੇ ਛਕਣੇ ਹੁੰਦੇ ਨੇ ਜਾਂ ਜਰਾ ਕੁਝ ਚਿਰ ਜ਼ਿਆਦਾ ਠਹਿਰਨਾ ਹੁੰਦਾ ਏ, ਉਹ ਇਸ ਜਗ੍ਹਾ ਦੇ ਅੰਦਰ ਤੁਹਾਨੂੰ ਦਿਖਾਉਂਦੇ, ਇਸ ਜਗ੍ਹਾ ਦੇ ਉੱਪਰ ਪਾਰਕਿੰਗ ਵਿੱਚ ਲਾ ਕੇ ਆਪਣਾ ਆਰਾਮ ਵੀ ਕਰ ਲੈਂਦੇ ਨੇ। ਅਤੇ ਸਾਹਮਣੇ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ ਟਰੱਕ ਖਲੋਤੇ ਅਤੇ ਕੁਝ ਵੀਰ ਵੀ ਖੜ੍ਹੇ ਨੇ ਇਸ ਜਗ੍ਹਾ ਦੇ ਉੱਪਰ, ਜੋ ਕਿ ਆਏ ਨੇ ਪਾਰਕਿੰਗ ਵਿੱਚ ਆਪਣੀਆਂ ਗੱਡੀਆਂ ਲਗਾ ਕੇ ਅਤੇ ਪ੍ਰਸ਼ਾਦੇ ਛਕ ਰਹੇ ਨੇ। ਇਹ ਸਥਾਨ ਹੈ ਜੋ ਇਹ ਮੇਨ ਅੰਮ੍ਰਿਤਸਰ ਸਿਟੀ ਤੋਂ ਪੰਜ ਕੁ ਕਿਲੋਮੀਟਰ ਦੀ ਦੂਰੀ ਦੇ ਉੱਤੇ ਹੈ, ਲਗਭਗ ਪੰਜ ਕੁ ਕਿਲੋਮੀਟਰ ਦੀ ਦੂਰੀ ਦੇ ਉੱਤੇ ਹੈ ਅਤੇ ਤਰਨ ਤਾਰਨ ਸਾਹਿਬ ਤੋਂ ਤਕਰੀਬਨ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ 'ਤੇ ਹੈ। ਲਗਭਗ ਅੰਮ੍ਰਿਤਸਰ ਤੋਂ ਪੰਜ ਦਸ ਮਿੰਟ ਦਾ ਇੰਨੇ ਕੁ ਇੰਨਾ ਕੁ ਇਹ ਤੋਂ ਜ਼ਿਆਦਾ ਰਸਤਾ ਨਹੀਂ ਹੈ। ਅਤੇ ਜਦੋਂ ਵੀ ਤੁਹਾਨੂੰ ਮੌਕਾ ਮਿਲਦਾ ਹੈ ਕਿਤੇ ਅੰਮ੍ਰਿਤਸਰ ਆਉਣ ਦਾ ਜਾਂ ਅੰਮ੍ਰਿਤਸਰ ਤੋਂ ਤਰਨ ਤਾਰਨ ਸਾਹਿਬ, ਫਿਰੋਜ਼ਪੁਰ, ਫਰੀਦਕੋਟ, ਇਸ ਅੰਮ੍ਰਿਤਸਰ ਤੋਂ ਜਦੋਂ ਵੀ ਤੁਸੀਂ ਇਸ ਸਾਈਡ ਵੱਲ ਨੂੰ ਜਾਓਗੇ ਤਾਂ ਇਸ ਜਗ੍ਹਾ ਦੇ ਉੱਤੇ ਆ ਕੇ ਤੁਸੀਂ ਦਰਸ਼ਨ ਜ਼ਰੂਰ ਕਰਨੇ ਬਾਬਾ ਨੌਧ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ।
ਤੇ ਇਸ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਬਾਬਾ ਨੌਧ ਸਿੰਘ ਜੀ ਦੇ ਵੇ- ਅਸਥਾਨ ਉੱਪਰ ਕਿਸ ਤਰ੍ਹਾਂ ਜੋ ਗੁਰਦੁਆਰਾ ਸਾਹਿਬ ਦੇ ਮੈਨੇਜਮੈਂਟ ਸਟਾਫ ਵੱਲੋਂ ਕਿਸ ਤਰ੍ਹਾਂ ਸੰਗਤਾਂ ਦੀ ਸੇਵਾ ਕੀਤੀ ਜਾਂਦੀ ਹੈ ਅਤੇ ਕਿਸ ਤਰ੍ਹਾਂ ਟਰੱਕਾਂ ਦੀ ਪਾਰਕਿੰਗ ਬਣੀ ਹੋਈ ਹੈ, ਕਿਸ ਤਰ੍ਹਾਂ ਜੋ ਸੰਗਤਾਂ ਹੈ ਉਹ ਆਣ ਕੇ ਇੱਥੇ ਠਹਿਰ ਕੇ ਪ੍ਰਸ਼ਾਦੇ ਛਕਦੀਆਂ ਨੇ ਅਤੇ ਕਿਸ ਜਗ੍ਹਾ ਦੇ ਉੱਪਰ ਇਹ ਜੋ ਗੁਰਦੁਆਰਾ ਹੈ ਉਹ ਸਥਿਤ ਹੈ ਅਤੇ ਕਿਸ ਤਰ੍ਹਾਂ ਇੱਥੇ ਜੋ ਸੰਗਤ ਹੈ ਉਹ ਖੁਦ ਵੀ ਲੰਗਰ ਦੇ ਵਿੱਚ ਕਿਸ ਤਰ੍ਹਾਂ ਸੇਵਾ ਕਰਦੀ ਹੈ, ਹੋਰ ਕਿਸ ਤਰ੍ਹਾਂ ਜੋ ਸੰਗਤ ਹੈ ਉਹ ਕ- ਹੋਰ ਵੀ ਸੇਵਾ ਕਰਦੀ ਹੈ, ਜਿਸ ਤਰ੍ਹਾਂ ਵੀ ਸੇਵਾ ਕਰਦੀ ਉਹ ਆਪਾਂ ਸਾਰਾ ਇਸ ਵੀਡੀਓ ਦੇ ਵਿੱਚ ਦੇਖਿਆ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਜੋ ਵੀਡੀਓ ਆਪ ਵਾਸਤੇ ਤਿਆਰ ਕੀਤੀ ਗਈ ਸੀ, ਬਣਾਈ ਕੀ ਗਈ ਸੀ, ਉਹ ਆਪ ਸਭ ਨੂੰ ਪਸੰਦ ਹੋਈ ਹੋਵੇਗੀ ਅਤੇ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਜੋ ਵੀ ਸ਼ਹੀਦਾਂ ਸਿੰਘਾਂ ਨੂੰ ਪਿਆਰ ਕਰਦੇ ਨੇ, ਉਹਨਾਂ ਵਿੱਚ ਵਿਸ਼ਵਾਸ ਰੱਖਦੇ ਨੇ, ਗੁਰੂ ਘਰ ਨਾਲ ਪਿਆਰ ਰੱਖਦੇ ਨੇ, ਗੁਰੂ ਘਰ ਵਿੱਚ ਵਿਸ਼ਵਾਸ ਰੱਖਦੇ ਨੇ, ਉਹ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਗੇ। WhatsApp ਜਾਂ ਹੋਰ ਆਪਣੇ ਕਿਸੇ ਵੀ ਤਰੀ ਜ਼ਰੀਏ ਜਿਸ ਤਰ੍ਹਾਂ ਵੀ ਉਹ ਸ਼ੇਅਰ ਕਰ ਸਕਦੇ ਨੇ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ।